ਇਹ ਕਰਤਾਰਪੁਰ ਸਾਹਿਬ ਕੋਰੀਡੋਰ ਆ, ਜਿੱਥੋਂ ਆਪਾਂ ਡੇਰਾ ਬਾਬਾ ਨਾਨਕ ਤੋਂ ਲੈ ਕੇ ਆਪਾਂ ਐਂਟਰ ਕਰਦੇ ਸੀ ਪਾਕਿਸਤਾਨ ਦੇ ਵਿੱਚ। ਤੁਸੀਂ ਦੇਖ ਲਓ ਵੀ ਅੱਜ ਉਸ ਲਾਂਘੇ ਦੇ ਉੱਪਰ ਜਿਹੜਾ ਪਸ਼ੂ ਬੰਨ੍ਹੀ ਬੈਠਾ ਕਿਸਾਨ, ਠੀਕ ਆ, ਆਪਦਾ ਜਿਹੜਾ ਹੈਗਾ ਮੰਨ ਲਓ ਜੀਵਨ ਬਸਰ ਕਰਨ ਵਾਲੀਆਂ ਜਿਹੜੀਆਂ ਸਥਿਤੀਆਂ ਨੇ, ਉਹ ਵੀ ਜਿਹੜੀਆਂ ਹੈ ਪ੍ਰਭਾਵਿਤ ਹੋ ਚੁੱਕੀਆਂ ਨੇ, ਠੀਕ ਆ। ਤੇ ਕਿਉਂਕਿ ਅੱਗੇ ਜਿਹੜਾ ਹੈਗਾ ਕਰਤਾਰਪੁਰ ਸਾਹਿਬ ਦਾ ਜਿਹੜਾ ਸ਼ੁਰੂ ਹੋ ਜਾਂਦਾ ਹੀ ਆ, ਹੱਦ ਸ਼ੁਰੂ ਹੋ ਜਾਂਦੀ ਹੈ ਪਾਕਿਸਤਾਨ ਦੀ, ਉੱਥੇ ਜਿਹੜਾ ਹੈਗਾ ਜਾਣਾ ਔਖਾ ਹੁੰਦਾ। ਪਰ ਇਸ ਵਕਤ ਪ੍ਰਧਾਨ ਸਾਹਿਬ ਪੁੱਛ ਰਹੇ ਆ ਕਿ ਅੱਗੇ ਜਾ ਸਕਦੇ ਆ, ਪਰ ਨਹੀਂ। ਤੁਸੀਂ ਦੇਖ ਲਓ ਵੀ ਇਦਾਂ ਦੇ ਹਾਲਾਤ ਹੋਏ ਪਏ ਆ ਕਿ ਜਿਹੜਾ ਬਿਲਕੁਲ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਲੋਕਾਂ ਨੂੰ ਆਪਦੇ ਪਸ਼ੂਆਂ ਦਾ ਜਿਹੜਾ ਪਾਲਣ ਪੋਸ਼ਣ ਕਰਨਾ ਪੈਂਦਾ ਤੇ ਪਸ਼ੂਆਂ ਵਾਸਤੇ ਜਿਹੜਾ ਹੈਗਾ ਇਸ ਵਕਤ ਚਾਰੇ ਦੀ, ਹੈ ਨਾ, ਡੰਗਰਾਂ ਵਾਸਤੇ ਉਹ ਬਹੁਤ ਜਿਹੜੀ ਕਮੀ ਆ। ਬਾਈ ਜੀ, ਤੁਸੀਂ ਇੱਥੋਂ ਲੋਕਲ ਹੋ?
ਹਾਂਜੀ।
ਤੇ ਕੀ ਕੀ ਸਮੱਸਿਆ ਹੁਣ ਇਸ ਵਕਤ ਜਿਹੜੀ ਹੈਗੀ ਆ ਰਹੀ?
ਸਮੱਸਿਆ ਬਹੁਤੀ ਪਾਣੀ ਦੀ ਜ਼ਿਆਦਾ ਸਮੱਸਿਆ, ਜਿਹੜੇ ਨੀਵੇਂ ਥਾਂ ਹੈਗੇ ਨੇ ਲੋਕ ਬੈਠੇ, ਤੇ ਬਹੁਤੀ ਡੰਗਰਾਂ ਦੇ ਚਾਰੇ ਦੀ ਸਮੱਸਿਆ ਹੋਈ ਇਹਨਾਂ ਨੂੰ।
ਤੇ ਇੱਥੋਂ ਤੱਕ ਪਹੁੰਚ ਰਹੀ ਆ ਰਸਦ ਤੁਹਾਡੇ ਤੱਕ ਤੇ ਹਜੇ ਤੱਕ ਘੱਟ ਆ ਰਹੀ ਹੈ?
ਅਜੇ ਪਹੁੰਚ ਰਹੀ, ਪਰ ਓਨੀ ਨਹੀਂ ਪਹੁੰਚ ਰਹੀ। ਜਿਹੜੀ ਇੱਧਰਲੇ ਫਤਿਹਗੜ੍ਹ ਰੋਡ ਤੇ ਸੱਕੀ ਦੇ ਕੰਢੇ ਤੋਂ ਠਾਹ ਨੂੰ ਪੈਂਦੇ ਨੇ ਡੇਰੇ, ਜੀ। ਉਹ ਅਜੇ ਉਤਰਾ ਫਸੇ ਨੇ।
ਜਿਵੇਂ ਮੰਨ ਲਓ ਇੱਥੇ ਜਿਵੇਂ ਤੁਸੀਂ ਬਿਲਕੁਲ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਬੈਠੇ, ਜਿਵੇਂ ਪਰਿਵਾਰ ਬੈਠੇ ਆ ਬਾਈ ਇਹ, ਹਨਾ, ਡੰਗਰ ਲੈ ਕੇ, ਇਹਨਾਂ ਦੇ ਫਿਰ ਘਰ ਇੱਥੇ ਨੇੜੇ ਹੀ ਸੀਗੇ?
ਹਾਂ, ਡੇਰਾ ਬਾਬਾ ਨਾਨਕ ਤੇ।
ਅੱਛਾ, ਉੱਥੋਂ ਫਿਰ ਇਹਨਾਂ ਨੇ ਜਿਹੜਾ ਉੱਚੇ ਥਾਂ ਤੇ ਇੱਥੇ ਆ ਕੇ ਬੈਠੇ ਹੋਏ।
ਪਹਿਲੇ ਜਦੋਂ ਪਾਣੀ ਦੇ ਵਹਾਅ ਬਣ ਗਿਆ ਸੀ, ਆਹ ਡੇਰਾ ਨਾਲ ਹੀ ਇਹਨਾਂ ਦਾ ਥੱਲੇ।
ਠੀਕ, ਅੱਛਾ, ਨਾਲ ਹੀ ਘਰ ਸੀਗਾ ਮੰਨ ਲਓ ਇੱਧਰਲੇ ਪਾਸੇ?
ਘਰ ਨਹੀਂ, ਡੇਰਾ ਆ।
ਅੱਛਾ, ਡੇਰਾ ਮਤਲਬ ਕਿ ਖੇਤਾਂ ਦੇ ਵਿੱਚ ਘਰਾਂ ਨੂੰ ਇੱਧਰ ਡੇਰਾ ਕਹਿ ਦਿੰਦੇ ਆ। ਠੀਕ ਆ, ਤਾਂ ਮੰਨ ਲਓ ਉੱਥੋਂ ਫਿਰ ਇਹਨਾਂ ਨੇ ਜਿਹੜੇ ਪਸ਼ੂ ਕੱਢ ਕੇ ਇੱਧਰ ਰੱਖੇ ਆ। ਠੀਕ ਆ, ਤੁਸੀਂ ਦੇਖਿਆ ਹੋਣਾ, ਤਸਵੀਰਾਂ ਦੇਖੀਆਂ ਹੋਣਾ, ਜਿਸ 'ਚ ਸ੍ਰੀ ਗੁਰਦੁਆਰਾ ਕਰਤਾਰਪੁਰ ਸਾਹਿਬ ਉਹ ਡੁੱਬਿਆ ਨਜ਼ਰ ਆਉਂਦਾ, ਬਿਲਕੁਲ ਉਹ ਇਹੀ ਹੈ। ਇੱਥੋਂ ਹੀ ਜਿਹੜਾ ਹੈਗਾ ਉਹ ਪਾਣੀ ਜਿਹੜਾ ਹੈਗਾ ਲੰਘਿਆ ਸੀਗਾ। ਠੀਕ ਆ, ਇਸ ਵਕਤ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਹੈ ਕਿ ਜਿਹੜਾ ਹੈਗਾ ਆਪਾਂ ਅੱਗੇ ਕੰਡਿਆਲੀਆਂ ਤਾਰਾਂ ਦੇ ਨਾਲ ਜਿਹੜੇ ਪਸ਼ੂ ਬੈਠੇ ਆ ਵਿਚਾਰੇ, ਪਸ਼ੂ ਵੀ ਕੀ ਕਰਨ ਯਾਰ, ਇਹਨਾਂ ਦਾ ਵੀ ਬੇਜ਼ੁਬਾਨਾਂ ਦਾ ਦੇਖੋ। ਠੀਕ ਆ, ਜੋ ਇਹਨਾਂ ਨੂੰ ਮਿਲਦਾ ਮਾੜਾ ਮੋਟਾ, ਹੈ ਨਾ, ਉਹ ਖਾਂਦੇ ਆ। ਤੇ ਤੁਸੀਂ ਦੇਖ ਲਓ ਬਾਈ, ਇਹਨਾਂ ਵਾਸਤੇ ਰਸਦ ਜ਼ਰੂਰ ਪਹੁੰਚਾਓ ਯਾਰ, ਜੇ ਹੋ ਸਕਦਾ। ਠੀਕ ਹੈ, ਉਧਰ ਜਿਹੜੇ ਹੈਗੇ ਵਿਚਾਰੇ ਆਪ ਪਰਿਵਾਰਾਂ ਦੇ ਪਰਿਵਾਰ ਬਾਹਰ ਬੈਠੇ ਆ। ਠੀਕ ਹੈ, ਜਿਹੜੀ ਮਾੜੀ ਮੋਟੀ ਤੂੜੀ ਆਉਂਦੀ ਹੈ, ਟਰਾਲੀਆਂ ਆਉਂਦੀਆਂ, ਉਹਦੇ ਨਾਲ ਆਪਦਾ ਘਰ ਚਲਾ ਰਿਹਾ। ਸਾਹਮਣੇ ਜਿਹੜਾ ਤੁਹਾਨੂੰ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਹੈ ਨਾ, ਸੋ ਬਾਬੇ ਨਾਨਕ ਦੀ ਧਰਤੀ ਹੈ। ਤੇ ਇੱਥੇ ਜਿਹੜਾ ਹੈਗਾ ਇਸ ਵਕਤ ਬਹੁਤ ਮੁਸੀਬਤਾਂ ਦੇ ਵਿੱਚ ਜਿਹੜੇ ਹੈਗੇ ਲੋਕ ਫਸੇ ਹੋਏ ਆ। ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਡੁੱਬ ਗਏ। ਇੱਧਰਲੇ ਪਾਸੇ ਕਵਰੇਜ ਵੀ ਥੋੜ੍ਹੀ ਔਖੀ ਹੈ, ਕਿਉਂਕਿ ਇੱਥੋਂ ਤੱਕ ਆਉਣਾ ਹੀ ਔਖਾ, ਠੀਕ ਹੈ। ਪਰ ਮੈਂ ਧੰਨਵਾਦ ਕਰਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਜਿਨ੍ਹਾਂ ਨੇ ਯਾਰ ਪੰਧੇਰ ਸਾਹਿਬ ਵਰਗਿਆਂ ਨੇ ਨਾਲ ਲੈ ਕੇ ਜਿਹੜਾ ਇੱਥੋਂ ਤੱਕ ਆਇਆ, ਕਿਉਂਕਿ ਪ੍ਰਸ਼ਾਸਨ ਵੀ ਅਲਾਉ ਨਹੀਂ ਕਰਦਾ। ਚਲੋ ਉਹਦਾ ਕਾਰਨ ਹੁੰਦਾ ਵੀ ਤੇਰੀ ਜਾਨ ਨੂੰ ਖਤਰਾ ਹੋ ਸਕਦਾ, ਬਟ ਚਲੋ ਆਪਾਂ ਜੇ ਉੱਥੋਂ ਤੱਕ ਨਾ ਪਹੁੰਚਾਂਗੇ ਖਤਰੇ ਵਾਲੀਆਂ ਥਾਵਾਂ ਤੇ ਤਾਂ ਕਿਵੇਂ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਵਧਿਆ ਜਾਊਗਾ। ਸੋ ਬਹੁਤ ਇਸ ਵਕਤ ਜਿਹੜੇ ਹਾਲਾਤ ਆ। ਮਾਤਾ, ਤੁਹਾਡਾ ਪਿੰਡ ਕਿੱਥੇ ਮਾਤਾ?
ਸਾਡਾ ਪਿੰਡ, ਸਾਡਾ ਇੱਥੇ ਭਾਈ ਆ, ਇੱਥੇ ਚੱਲੇ ਪੱਖੋ।
ਤੇ ਮਾਤਾ ਫਿਰ ਇੱਥੇ ਤੁਸੀਂ ਮੰਨ ਲਓ ਆਪਦੇ ਪਸ਼ੂ ਡੰਗਰ ਬੰਨ੍ਹੇ ਹੋਏ ਆ?
ਹਾਂਜੀ।
ਮਾਤਾ, ਕੀ ਹਾਲਾਤ ਨੇ ਇਸ ਵਕਤ? ਕਿੰਨੇ ਦਿਨ ਤੁਹਾਨੂੰ ਪਹਿਲਾਂ ਪਤਾ ਲੱਗਿਆ ਸੀ ਪਾਣੀ ਆਉਣ ਦਾ?
ਪਾਣੀ ਦਾ ਹੈ ਸੀ ਪੁੱਤ, ਇਹ ਸਾਡੀ ਵੀ ਜਿੱਥੇ ਬਣਾਈ ਹੈ, ਡੰਗਰ ਵੀ ਰੱਖੇ ਨੇ, ਪਰ ਇੰਨਾ ਨਹੀਂ ਡਰ ਹੈਗਾ।
ਇੰਨਾ ਡਰ ਨਹੀਂ।
ਇੱਕਦਮ ਹੀ ਆ ਗਿਆ, ਹੁਣ ਕੀ ਕਰੀਏ?
ਪਹਿਲਾਂ ਜ਼ਿੰਦਗੀ 'ਚ ਕਦੇ ਪਹਿਲਾਂ ਵੀ ਪਾਣੀ ਇੰਨਾ ਆਇਆ ਮਾਤਾ?
ਹਾਂਜੀ, ਆਇਆ ਸੀ 88 'ਚ।
88 'ਚ ਆਇਆ ਸੀ, ਜਿਹੜਾ ਹੁਣ ਦੁਬਾਰਾ ਆਇਆ, ਮੰਨ ਲਓ 37 ਸਾਲਾਂ ਬਾਅਦ।
ਹਾਂਜੀ, ਹਾਂਜੀ, ਹਾਂਜੀ।
ਤੇ ਮਾਤਾ, ਹੁਣ ਕੀ ਤੁਹਾਨੂੰ ਸਮੱਸਿਆ ਆ ਰਹੀ ਆ? ਜਿਹੜਾ ਰੋਟੀ ਪਾਣੀ ਚੱਲ ਰਿਹਾ ਪਸ਼ੂਆਂ ਦਾ, ਡੰਗਰ ਪਾਣੀ?
ਘਰ ਤੇ ਪੁੱਤ ਸਭ ਕੁਝ ਜੀ, ਇਹ ਐਵੇਂ ਆਖੀਏ ਜੀ। ਕੁਛ ਨਹੀਂ ਰੁੜਿਆ। ਤੇ ਡੰਗਰ ਵੀ ਉੱਤੇ ਚੜ੍ਹਾ ਲਏ ਨੇ, ਸੂਈਆਂ ਨੇ ਮੱਝਾਂ। ਜੀ। ਦੁੱਧ ਪੀਂਦੇ ਆ, ਚੋਂਦੇ ਆ, ਹੈ ਕਿ ਨਹੀਂ?
ਠੀਕ ਹੈ।
ਬਾਬੇ ਨਾਨਕ ਰੱਖਿਆ ਸਾਰਾ ਕੁਛ।
ਬਾਬੇ ਨਾਨਕ ਨੇ ਮੰਨ ਲਓ, ਠੀਕ ਹੈ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ। ਬੱਚੇ ਆ ਜਿਹੜੇ?
ਨਹੀਂ, ਬੱਚੇ ਵੀ ਤੰਦਰੁਸਤ ਨੇ।
ਬੱਚੇ ਵੀ ਤੰਦਰੁਸਤ ਨੇ, ਠੀਕ ਆ। ਪਰ ਇੱਧਰ ਤੁਹਾਨੂੰ ਦਿਖਾ ਦਈਏ ਵੀ ਇੰਨਾ ਪਾਣੀ ਤੇਜ਼ ਸੀਗਾ ਇੱਥੇ, ਜਿਹੜਾ ਹੈਗਾ ਨੁਕਸਾਨ ਕੋਰੀਡੋਰ ਨੂੰ ਵੀ ਜਿਹੜਾ ਥੱਲਿਓਂ ਜਿਹੜਾ ਹੋਇਆ। ਥੋੜ੍ਹਾ ਜਿਹਾ ਆਪਾਂ ਸਥਿਤੀ ਨੂੰ ਸਮਝਾਂ। ਪੰਧੇਰ ਸਾਹਿਬ, ਜਿਹੜਾ ਮੰਨ ਲਓ ਬਾਬੇ ਨਾਨਕ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਕਰਤਾਰਪੁਰ ਸਾਹਿਬ, ਉਹ ਡੁੱਬਿਆ ਨਜ਼ਰ ਆਉਂਦਾ, ਉਹ ਕਿਹੜੇ ਪਾਣੀ ਨਾਲ ਕਿਵੇਂ ਡੁੱਬਿਆ ਸੀਗਾ ਉਹ ਸਾਰੇ?
ਦੇਖੋ, ਆਹ ਇੱਧਰਲੇ ਪਾਸੇ ਜਿਹੜਾ ਨਾ, ਇੱਧਰ ਜੇ ਤੁਸੀਂ ਦੱਸਾਂਗੇ ਤਾਂ ਇੱਧਰ ਡੇਰਾ ਬਾਬਾ ਨਾਨਕ ਕਸਬਾ ਆ ਸਿਟੀ ਆ।
ਜੀ।
ਕੋਰੀਡੋਰ ਬਣਾਇਆ ਉੱਤੋਂ ਦੀ ਬਾਈਪਾਸ ਕਰਕੇ।
ਜੀ।
ਇੱਧਰਲੇ ਪਰਲੇ ਬੰਨੇ ਹੁਣ ਪਾਕਿਸਤਾਨ ਆ, ਅਸੀਂ 2 ਕੁ ਕਿੱਲੇ ਅੱਗੇ ਚੱਲ ਜਾਂਗੇ ਤੇ ਪਾਕਿਸਤਾਨ ਦੀ ਤਾਰ ਆ ਜਾਣੀ ਆ।
ਜੀ।
ਜਿਹੜਾ ਕੋਰੀਡੋਰ ਦਰਸ਼ਨ ਕਰਨ ਜਾਂਦੇ ਨੇ ਕਰਤਾਰਪੁਰ ਸਾਹਿਬ ਦੇ, ਉਹ ਇੱਥੋਂ ਐਂਟਰੀ ਕਰਕੇ ਜਾਂਦੇ ਹੈਗੇ ਨੇ।
ਉਹ ਇੱਥੋਂ ਜਾਂਦੇ ਨੇ। ਜੀ।
ਇਹ ਜਿਹੜੀ ਮਾਤਾ ਜੀ ਕਹਿ ਰਹੀ ਸੀ, ਬਚ ਤਾਂ ਗਏ, ਕੋਰੀਡੋਰ ਉੱਚਾ ਸੀ ਨਾ ਕਿਸਾਨ ਦਾ, ਉੱਥੇ ਚੜ੍ਹ ਕੇ ਇੱਥੇ ਪਾਣੀ ਤੋਂ ਬਚਾਅ ਹੋ ਗਿਆ ਤੇ ਥੋੜ੍ਹਾ ਬਚ ਗਏ ਆ।
ਜੀ।
ਇਹਦੇ ਨਾਲ ਦੇ ਨਾਲ ਫਸਲਾਂ ਦੀ ਤਬਾਹੀ ਤਾਂ ਪੂਰੀ ਆ।
ਜੀ।
ਪਰਲੇ ਬੰਨੇ ਵੀ ਲਗਭਗ ਫਸਲਾਂ ਖਤਮ ਹੋ ਗਈਆਂ ਤੇ ਸਾਰਾ ਇਹ ਜਿਹੜਾ ਏਰੀਆ ਜਿੱਧਰ ਤੁਸੀਂ ਕੈਮਰਾ ਘੁਮਾਉਂਦੇ, ਡੇਰੇ ਬਾਬੇ ਨਾਨਕ ਤੋਂ ਗੁਰਦਾਸਪੁਰ ਨੂੰ ਸੜਕ ਜਾਂਦੀ ਆ, ਅੱਡੇ ਅੱਗੇ ਆਉਂਦਾ ਕਸਬਾ ਕਲਾਨੌਰ।
ਜੀ।
ਇਹਦੋਂ ਕਲਾਨੌਰ ਆਉਣਾ, ਕਲਾਨੌਰ ਤੋਂ ਇੱਥੇ ਸਤਵੰਤ ਸਿੰਘ ਅਗਵਾਨ ਦਾ ਪਿੰਡ ਵੀ ਹੈਗਾ ਜਿਹੜਾ ਉਹ ਡੁੱਬਿਆ ਪਿਆ, ਇਹ ਤੋਂ 2 ਕਿਲੋਮੀਟਰ ਅਗਲੇ ਬੰਨੇ ਹੈਗਾ ਉਹ ਪਿੰਡ, ਇਹਦੇ ਬਿਲਕੁਲ ਬਾਰਡਰ ਦੇ ਨਾਲ ਆ, ਉਹ ਵੀ ਡੁੱਬਿਆ ਪਿਆ। ਤੇ ਲਗਭਗ ਇਹ ਇੱਧਰਲੇ ਪਿੰਡਾਂ 'ਚ ਪੂਰੀ ਮਾਰ ਆ। ਗਾਹਾਂ ਇੱਧਰਲੇ ਪਾਸੇ ਗੋਭੀ ਦੇ ਨਾਂ ਤੋਂ ਡੇਰਾ ਜਾਣਿਆ ਜਾਂਦਾ, ਲਗਭਗ ਗੋਭੀ ਵੀ ਮਾਰੀ ਗਈ ਹੈਗੀ ਆ।
ਹੋਰ ਪੰਧੇਰ ਸਾਹਿਬ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸੋ ਕੀ ਹਾਲਾਤ ਨੇ ਬਾਈ ਤੁਹਾਡੇ ਹਿਸਾਬ ਨਾਲ ਸਾਰੇ?
ਇਹ ਤੇ ਬਹੁਤ ਜ਼ਿਆਦਾ, ਸਰਕਾਰ ਨੇ ਤੇ ਕੀਤਾ ਹੀ ਕੱਖ ਨਹੀਂ ਗਾ।
ਮਤਲਬ ਬਾਈ ਤੁਹਾਡਾ ਕਿਹੜਾ ਪਿੰਡ ਆ ਤੇ ਕਿੰਨੀ ਦੂਰ ਇੱਥੋਂ ਆ?
ਸਾਡਾ ਇੱਥੋਂ ਅੱਧਾ ਕਿਲੋਮੀਟਰ ਆ ਚੰਦੂ ਨੰਗਲ ਜੌੜੀਆਂ।
ਜੀ।
ਹਾਂਜੀ।
ਤੇ ਮਤਲਬ ਵੀ ਚੰਦੂ ਨੰਗਲ ਜੌੜੀਆਂ, ਤੁਹਾਨੂੰ ਕਿੰਨਾ ਟਾਈਮ ਪਹਿਲਾਂ ਪਤਾ ਲੱਗਿਆ ਪਾਣੀ ਆਉਣ ਤੋਂ?
ਪਾਣੀ ਆਉਣ ਤੋਂ ਅਸੀਂ 2:30-3 ਵਜੇ ਇੱਥੇ ਆ ਗਏ ਆ। ਪਹਿਲੋਂ ਤੇ ਫੌਜ ਨੇ ਨਹੀਂ ਜਾਣ ਦਿੱਤਾ, ਮੁੰਡੇ ਆਏ ਆ ਬੰਨ੍ਹਣ, ਇਹਨਾਂ ਨੇ ਸਾਨੂੰ ਜਾਣ ਦਿੱਤਾ ਗਾਂਹ।
ਠੀਕ ਹੈ।
ਹਾਂਜੀ।
ਤੇ
ਜੇ ਟੁੱਟਣ ਲੱਗੀ ਹੈ ਉਦੋਂ ਦੇ ਬੰਨ੍ਹੋ ਤੇ ਉਦੋਂ ਟਰੈਕਟਰ ਖੜੇ, ਮੁੜ ਕੇ ਆਂਦੇ ਭਜਾ ਕੇ ਲੈ ਜਾਓ, ਲੋਕਾਂ ਜਾਨ ਬਚਾ ਕੇ ਮਸਾਂ ਇੱਥੋਂ ਭੱਜੇ।
ਮਸਾਂ ਜਾਨ ਬਚਾ ਕੇ।
ਇੱਥੋਂ 20 ਮਿੰਟਾਂ 'ਚ 3 ਕਿਲੋਮੀਟਰ ਪਾਣੀ ਚੱਲ ਗਿਆ, 20 ਮਿੰਟਾਂ 'ਚ ਪਹਿਲੋਂ।
ਅੱਛਾ।
ਇੰਨਾ ਪਾਣੀ ਜ਼ੋਰ 'ਚ ਆਇਆ ਸੀ।
ਤੇ ਮੰਨ ਲਓ ਕੋਈ ਇੱਕ ਦੋ ਦਿਨ ਜਾਂ ਹਫ਼ਤਾ ਪਹਿਲਾਂ ਨਹੀਂ ਤੁਹਾਨੂੰ ਦੱਸਿਆ?
ਨਾ, ਨਾ, ਉਦੋਂ ਨਹੀਂ ਪਤਾ ਲੱਗਾ, ਉਦੋਂ ਹੀ ਪਤਾ ਕਿਸੇ ਨੂੰ ਲੱਗਾ ਨਹੀਂ ਤੇ ਲੋਕਾਂ ਦਾਣੇ ਨਹੀਂ ਡੇਰੇ 'ਚ ਨਿਕਲ ਗਏ, ਕੋਈ ਡੰਗਰ ਨਹੀਂ ਨਿਕਲਿਆ, ਟੈਲੀ ਵੀ ਨਹੀਂ ਨਿਕਲੇ, ਫਰਿੱਜਾਂ ਨਹੀਂ ਨਿਕਲੇ, ਕੋਈ ਸਭ ਪਾਣੀ ਧਰਨੇ।
ਡੰਗਰਾਂ ਦੀ ਤੂੜੀ ਵਗੈਰਾ ਉਹ ਤਾਂ ਕਿਤੇ ਨਿਕਲਣੀ ਪੋਸੀਬਲ ਨਹੀਂ ਸੀ।
ਕੋਈ ਚੀਜ਼ ਨਿਕਲੀ ਨਹੀਂ, ਡੰਗਰ
27 27 ਟਰਾਲੀਆਂ ਬਣਾਈਆਂ, ਰੁੜ੍ਹ ਗਈਆਂ।
ਡੰਗਰ ਅਸੀਂ ਅੱਜ ਕੱਲ੍ਹ ਕੱਢ ਕੇ ਸਾਰੇ ਆਏ ਆ, ਕੱਢੇ ਲੋਕਾਂ ਦੇ ਪਾਣੀ ਵਿੱਚ ਰੱਸੇ ਪਾ ਪਾ, 5-5 ਕਿਲੋਮੀਟਰ, 2-2 ਕਿਲੋਮੀਟਰ ਤੱਕ ਰੱਸਾ ਪਾ ਕੇ ਖੜ ਕੇ ਤੇ ਉੱਤੇ ਬੰਨ੍ਹ ਕੇ ਉੱਧਰ ਉੱਧਰ ਤੇ ਫੇਰ ਲਿਆਂਦੇ ਡੰਗਰ।
ਤਾਂ ਦੋ ਦੋ ਦਿਨ ਵਿਚਾਰੇ ਡੰਗਰ ਭੁੱਖੇ ਹੀ ਖੜ੍ਹੇ ਰਹੇ ਇੱਕ ਦਿਨ।
ਡੰਗਰ ਭੁੱਖੇ ਹੀ ਆ ਉਦੋਂ ਦੇ ਹੀ ਆ, ਬਹੁਤ ਹੀ ਆ।
ਰਾਤ।
ਭੁੱਖੇ ਹੀ ਡੰਗਰ ਨੇ।
ਸਾਡੀਆਂ ਤੇ ਛੱਤਾਂ ਜਿਹੜੀਆਂ ਮੋਟਰਾਂ ਦੀਆਂ, ਉਹਨਾਂ ਤੋਂ ਦੀ ਪਾਣੀ ਲੰਘ ਗਿਆ।
ਤੇ ਸਰਕਾਰ ਦਾ ਤੇ ਕੱਖ ਨਹੀਂ, ਇਹਨਾਂ ਦਾ ਸਤਿਆਨਾਸ਼ ਹੋ ਗਿਆ।
ਕੋਈ ਤੁਹਾਨੂੰ ਆ ਕੇ ਇਹਨਾਂ ਨੇ ਜਿਹੜਾ ਹੈਗਾ, ਜਿਵੇਂ ਕਹਿੰਦੇ ਹੁੰਦੇ ਆ, ਆਏ ਵਾਰੀ ਅੱਖਾਂ ਨੂੰ ਥੁੱਕ ਜਿਹਾ ਲਾ ਕੇ ਵੀ ਅਸੀਂ ਮੁਰਗੀਆਂ ਦਾ ਮੁਆਵਜ਼ਾ ਦਿਆਂਗੇ, ਫਲਾਣਾ?
ਕੱਖ ਨਹੀਂ ਜੀ, ਕੱਖ ਨਹੀਂ, ਇਹਨਾਂ ਦਾ ਥੇਹ ਹੀ ਹੋ ਗਿਆ।
ਸਾਡੇ ਨਾਲ ਸਾਹਮਣੇ ਆ ਇੱਟਾਂ ਦੀ ਫੈਕਟਰੀ। ਜੀ। ਉੱਥੇ ਬੰਦੇ ਬਈਏ ਛੋਟੇ, ਇੱਕ ਬੱਚਾ 2 ਸਾਲ ਦਾ, ਇੱਕ 1 ਸਾਲ ਦਾ ਸੀ ਤੇ ਕੋਈ ਛੋਟੇ ਬੱਚੇ ਸੀ, ਤਰਲੇ ਨਾਲ ਸਾਰੇ ਪ੍ਰਸ਼ਾਸਨ ਨੇ ਗਏ ਵੀ ਇਹਨਾਂ ਬੱਚਿਆਂ ਨੂੰ ਬਾਹਰ ਕੱਢੋ, ਕਿ ਨਹੀਂ ਸਾਂਭਦਾ ਕਿ ਕੱਢਿਆ, ਫੇਰ ਜਾ ਕੇ ਸਾਮੀ ਵੀ ਬੇਰੀ ਹੈ ਤੇ ਫੇਰ ਕੱਢਿਆ, ਉਹ ਵੀ ਪ੍ਰਾਈਵੇਟ।
ਉਹ ਵੀ ਸ਼੍ਰੋਮਣੀ ਕਮੇਟੀ ਵਾਲੇ।
ਸ਼੍ਰੋਮਣੀ ਕਮੇਟੀ ਆ, ਉਹ ਵੀ ਤੇਲ ਆਪਣੇ ਕੋਲ ਪਾ ਕੇ ਫੇਰ ਲੋਕਾਂ ਕੱਢੇ ਨੇ। ਡੀਜ਼ਲ ਆਪਣੇ ਕੋਲ ਪਾ ਕੇ ਜ਼ਿਮੀਂਦਾਰ।
ਡੀਜ਼ਲ ਆਪਣੇ ਕੋਲੋਂ ਪਾ ਕੇ।
ਅੱਛਾ, ਤੁਸੀਂ ਜਿਹੜਾ ਪ੍ਰਸ਼ਾਸਨ ਨੂੰ ਅਪੀਲ ਕਰਦੇ ਰਹੇ ਵੀ ਕੱਢ ਲਓ 2 ਸਾਲ ਦੇ, 1 ਸਾਲ ਦੇ ਜਵਾਕ।
ਇਹ ਤੇ ਮਹਾਰਾਜ ਪ੍ਰਸ਼ਾਸਨ ਤੇ ਹੋਇਆ ਹੀ ਨਾ, ਇਹਨਾਂ ਦਾ ਤੇ ਸਤਿਆਨਾਸ਼ ਜੇ। ਇਹਨਾਂ ਨਾਲੋਂ ਕਿਸਾਨ ਯੂਨੀਅਨ ਚੰਗੀ ਆ ਜਿਹੜੀ ਸਾਡਾ ਪਤਾ ਲੈਣ ਆਉਂਦੀ ਆ।
ਹਾਂ, ਨਾਲ ਤੁਹਾਡੇ ਵਾਸਤੇ ਪਿੱਛੇ ਲੱਗੇ ਵੀ ਆ, ਮੰਨ ਲਓ ਪੰਧੇਰ ਸਾਹਿਬ, ਤੁਸੀਂ ਦੱਸ ਵੀ ਰਹੇ ਸੀ ਕਿ ਇੱਥੇ ਵੀ ਤੁਸੀਂ ਜਿਹੜਾ ਹੈਗਾ ਲਾਓਗੇ।
ਅਸੀਂ ਪਿਛਲੇ ਬੰਨੇ, ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਲੰਗਰ ਅਸੀਂ ਅੱਗੇ
ਕਿਉਂਕਿ ਬਹੁਤ ਡਰਾਈ ਜਾਂਦੇ ਨਾ ਵੀ ਅੱਗੇ ਜਾਣ ਦਾ ਰਾਹ ਨਹੀਂਗਾ।
ਪ੍ਰਸ਼ਾਸਨ ਵੀ ਅਸੀਂ ਆਪ ਵੇਖਣਾ ਵੀ ਅੱਗੇ ਆ ਜਾਣਾ ਗੱਡੀ।
ਇਹ ਪਿੰਡ ਜਿਹੜਾ
ਇਸ ਕਰਕੇ ਪਿੰਡਾਂ ਵਾਲਿਆਂ ਨੂੰ ਕਹਿੰਦੇ ਵੀ ਡਰਿਓ ਨਾ। ਇਹ ਸੜਕ ਜਿਹੜੀ ਬਟਾਲੇ ਤੋਂ ਕੋਟਲੀ ਵਾਲੀ ਬਿਲਕੁਲ ਸੇਫ ਆ। ਟਰੈਕਟਰ ਜੇ ਕੋਈ ਪਾਣੀ ਲੰਘ ਰਿਹਾ ਤੇ ਟਰੈਕਟਰ ਤੇ ਆਹ ਸਾਡੀ ਵਾਲੀ ਗੱਡੀ ਤੇ ਜਿਹੜੀ ਵੱਡੇ ਟਾਇਰ ਨੇ, ਇਹ ਵੀ ਨਿਕਲ ਆਉਂਦਾ। ਇਸ ਕਰਕੇ ਲੰਗਰ ਲੈ ਕੇ ਵੱਧ ਤੋਂ ਵੱਧ ਇੱਥੇ ਕੋਰੀਡੋਰ ਤੱਕ ਕੋਈ ਰੌਲਾ ਨਹੀਂ ਹੈਗਾ।
ਤੇ ਪੰਧੇਰ ਸਾਹਿਬ, ਇੱਕ ਬੇਨਤੀ ਜੇ, ਖਲੋਇਆ ਇੱਕ ਮਿੰਟ, ਵੀ ਜਿਹੜਾ ਸਾਡਾ ਪਿੰਡ ਹੈ ਚੰਦੂ ਨੰਗਲ, ਜੌੜੀਆਂ, ਅਸੀਂ ਝੂਠ ਨਹੀਂ ਮਾਰਦੇ, ਸਾਡਾ ਆਪਣੇ ਸਭ ਕੁਝ ਬਚਿਆ ਦਾਣਾ ਫੱਕਾ।
ਆਹ ਜੌੜੀਆਂ। ਠੀਕ ਆ ਬਹੁਤ।
ਸਾਡੇ ਜਿਹੜੇ ਆ ਨਾ ਈਸਾਈ ਬਰਾਦਰੀ, ਇਹਨਾਂ ਨੇ, ਇਹਨਾਂ ਪਤਾ ਕੀ ਇਹਨਾਂ ਕੀਤਾ ਜੇ ਆਪਣੇ ਆ ਜੋ ਆ ਫੀਡ ਚੋਕਰ ਇਹ ਕਰਕੇ ਤੇ ਸਾਨੂੰ ਆਖਣ ਡਿਆ 100 ਰੁਪਈਏ ਦੇ ਹਿਸਾਬ ਨਾਲ ਸਾਡੇ ਕੋਲ ਲੈ ਲਓ। ਤੇ ਕੀ ਸਾਡੇ ਇੱਥੇ ਲੰਗਰ ਬਿਲਕੁਲ ਨਾ ਲੱਗੇ। ਆਹ ਜਿਹੜਾ ਪੱਖੋਕੀ ਆ ਡੁੱਬਾ ਤੇ ਸਾਧਾਂ ਵਾਲੀ ਤੇ ਹਰੋਵਾਲ ਜਾਏ।
ਇੱਧਰ ਅਗਲੇ ਬੰਨੇ, ਅਗਲੇ ਬੰਨੇ ਲੰਗਰ।
ਹਾਂਜੀ।
ਸਹੀ ਆ।
ਇੱਧਰ ਤੇ
ਨਹੀਂ, ਰੋਡ ਦੇ ਉੱਤੇ ਸਾਡੇ ਪਿੰਡ ਵੀ ਜਿਹੜੇ ਡੁੱਬੇ ਨੇ, ਉਹਨਾਂ ਕੋਈ ਹੈ ਨਹੀਂ ਖਾਣ ਪੀਣ।
ਨਹੀਂ, ਇਸੇ ਗੱਲ ਤੇ ਹੀ ਤਾਂ ਕਰਕੇ ਆਪਾਂ ਨੂੰ ਆਉਣਾ ਪੈਂਦਾ ਵੀ ਸਹੀ ਲੋਕਾਂ ਤੱਕ ਸਹੀ ਚੀਜ਼ ਪਹੁੰਚ ਸਕੇ, ਕਿਉਂਕਿ ਜੇ ਆਪਾਂ
ਉਹਨੇ ਸਹੀ ਨੂੰ ਉਹ ਲੈਣ ਨਹੀਂ ਦਿੰਦੇ, ਜੇ ਮਸ਼ੀਨ ਪਾ ਦੀ ਅਗਲੇ ਬੰਨੇ ਹੋ ਕੇ ਹੋਰ ਪਾਈ ਗੱਲ।
ਆਪਾਂ ਫੇਰ ਇੱਧਰ ਲਿਆ ਕੇ ਇੱਧਰ ਹੀ ਘੱਲਦੇ ਆਂ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਰਾਹ ਮਿਲ ਗਿਆ ਨਾ ਹੁਣ ਦਾ।
ਵਾਲੀ ਬਹੁਤ, ਸਾਰਾ ਵਾਲੀ ਮਾਨੀ ਆ।
ਚੱਲ ਜਾਂਗੇ। ਕੋਈ ਚੱਕਰ ਨਹੀਂ, ਦੱਸਾਂਗੇ ਵੀ ਜਿੱਥੇ ਉਹ ਕਾਦੀਆਂ, ਇੱਧਰ ਆਪਣੇ ਤੇ ਭਾ ਅਸੀਂ ਬਚੇ ਆਂ। ਸਿੱਧੀ ਗੱਲ ਜੀ।
ਸੋ ਇੱਧਰਲਾ ਥੋੜ੍ਹਾ ਜਿਹਾ ਜਿਹੜਾ ਹੈਗਾ ਉੱਚਾ। ਬਾਕੀ ਬਾਈ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ, ਤੁਹਾਡਾ, ਕਿਉਂਕਿ ਤੁਸੀਂ ਚਸ਼ਮਦੀਦ ਹੋ, ਇੱਥੋਂ ਲੋਕਲ ਆ, ਕੋਈ ਵੀ ਚੀਜ਼ ਵੀ ਕਿੱਦਾਂ ਦੀ, ਕੀ ਕਹਿਣਾ ਚਾਹੋਗੇ ਵੀ ਭਾਈ ਇਹ ਹਾਲਾਤ ਆ ਜਿਹੜੇ ਕਿਉਂ ਬਣੇ ਆ ਤੇ ਕੀ ਜਿਹੜਾ ਹੈਗਾ, ਕੀ ਤੁਹਾਨੂੰ ਲੱਗਦਾ ਇਹ ਸਰਕਾਰ ਦੀ ਨਲਾਇਕੀ ਕਰਕੇ ਆਇਆ ਤੇ ਕੁਦਰਤ ਦੀ ਮਾਰ ਹੈ ਸਾਰੀ ਚੀਜ਼?
ਨਹੀਂ ਮਹਾਰਾਜ, ਹਾਂ, ਇਹ ਜਦੋਂ ਸਾਡੇ ਬੱਚੇ ਇੱਥੇ ਆਏ ਆ ਬੰਨ੍ਹਣ ਤੇ ਸਾਨੂੰ ਤੇ ਆਰਮੀ ਨੇ ਗਾਂਹ ਨਹੀਂ ਜਾਣ ਦਿੱਤਾ, BSF ਨੇ। ਤੇ ਫੇਰ ਬਾਅਦ ਚ ਜਦੋਂ ਹੋਣ ਲੱਗਿਆ ਕਰੈਕ ਤੇ ਫੇਰ ਆਂਹਦੇ ਆ ਜਾਓ, ਆ ਜਾਓ, ਹੁਣ ਭੈਣੀ ਹੀ ਆਉਣਾ ਇੱਥੇ।
ਫੇਰ 2:30 ਵਜੇ ਫੇਰ ਆਏ ਆ।
ਹੋਰ।
2:30 ਵਜੇ ਆਣ ਕੇ ਤੇ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਜਾਓ ਹੁਣ।
ਆਹੋ।
ਪਰ ਜਦੋਂ ਬੰਨ੍ਹ ਟੁੱਟ ਗਿਆ ਤੇ ਫੇਰ ਤਈਂ ਜਾ ਕੇ ਕੀ ਕਰੀਏ ਉੱਥੇ?
ਕੀ ਨਾਂ ਆ?
ਬਲਵਿੰਦਰ ਸਿੰਘ।
ਕਿਹਨਾਂ? ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਦਾ ਕਹਿਣਾ ਵੀ ਪਹਿਲੋਂ ਅਸੀਂ ਆਏ ਵੀ ਬੰਨ੍ਹ ਤੇ ਜਾਈਏ ਤੇ ਬੰਨ੍ਹ ਨਾ ਟੁੱਟਣ ਦਈਏ। ਕਹਿੰਦੇ ਇਹਨਾਂ ਜਾਣ ਨਹੀਂ ਦਿੱਤਾ। ਹਾਂ, ਜਦੋਂ ਟੁੱਟਣ ਲੱਗਾ, ਰਾਤ ਪੈ ਗਈ, ਫੇਰ ਐਡੀ ਛੇਤੀ ਬੰਨ੍ਹ ਕਹਿੰਦੇ ਵੱਜਣਾ ਕਿੱਥੋਂ ਸੀਗਾ?
ਹਾਂ, 2:30 ਵਜੇ।
ਟਰੈਕਟਰ ਲਿਆਂਦੇ ਨੇ,
ਲੈ ਜਾਓ, ਲੈ ਜਾਓ, ਮਰ ਜਾਓਗੇ। ਪਹਿਲੋਂ ਨਹੀਂ ਤੁਸੀਂ ਤਾਂ ਸਾਨੂੰ ਦੱਸਿਆ।
ਹਾਂ।
ਸੋ ਇਹ ਸਾਰੀਆਂ ਜਿਹੜੀਆਂ ਨਲਾਇਕੀਆਂ ਨੇ, ਇਹਨਾਂ ਤੇ ਜ਼ਰੂਰ ਜਿਹੜਾ ਹੈਗਾ ਵਿਚਾਰ ਕਰਨਾ ਚਾਹੀਦਾ। ਬਾਕੀ ਬਾਈ ਵੀ ਦੱਸੀ ਜਾਂਦਾ ਵੀ ਸਰਕਾਰਾਂ ਨੇ ਕੀ ਆ, ਤਾਂ ਜੇ ਅਸੀਂ ਭਰੱਪੇ ਤੌਰ ਤੇ ਇੱਕ ਦੂਜੇ ਨਾਲ ਖੜ੍ਹੇ ਆਂ, ਬਸ ਉਹ ਖੜ੍ਹੇ ਆ, ਜਿਹੜੇ ਕਿਸਾਨ ਮਜ਼ਦੂਰ ਇੱਕ ਦੂਜੇ ਨਾਲ ਖੜ੍ਹੇ ਆ, ਉਹ ਚੀਜ਼ਾਂ ਚੱਲੀ ਜਾਂਦੀਆਂ।
ਸਾਡੇ ਜੇ ਬੰਦੇ ਤੇ ਜਿਹੜੀ ਕਿਸਾਨ ਯੂਨੀਅਨ ਆ, ਉਹ ਸਾਡੀ ਮਦਦ ਕਰਨ ਪੁੱਛਣ ਆਏ ਆ ਵੀ ਕੀ ਹਿਸਾਬ ਕਿਤਾਬ ਆ। ਬਾਕੀ ਉਹ ਸਰਕਾਰ ਦਾ ਬੰਦਾ ਕੋਈ ਨਹੀਂ ਜੇ, ਇਹ ਵੀ ਭੈਣ ਦੀ ਹੋਵੇ, ਆਪਣਾ ਹੀ ਖਾਣ ਪੀਣ ਡਏ ਨੇ ਜੋ ਆ।
ਬਾਕੀ ਰਣਧੀਰ ਸਾਹਿਬ, ਤੁਹਾਨੂੰ ਵੀ ਪਤਾ, ਜਦੋਂ ਮੁਆਵਜ਼ਾ ਹੁੰਦਾ ਨਾ, ਮੁਆਵਜ਼ੇ ਵਾਲੀ ਗੱਲ ਚੱਲਦੀ ਆ, ਤਾਂ ਅਫਸਰਾਂ ਨੂੰ ਤੇ ਸਰਕਾਰੀ ਜਿਹੜੇ ਬੰਦਿਆਂ ਨੂੰ ਇਹੀ ਤਾਂ ਚੀਜ਼ ਇਹਨਾਂ ਦਾ ਸੋਨੇ ਦੀ ਮੁਰਗੀ ਵਰਗੀ ਲੱਗਦੀ ਹੈ, ਕਿਉਂਕਿ ਸਾਰਿਆਂ ਨਾਲੋਂ ਵੱਧ ਘਪਲੇ ਤਾਂ ਇਹਨਾਂ ਚੀਜ਼ਾਂ 'ਚ ਹੀ ਹੁੰਦੇ ਆ।
ਦੇਖੋ, ਵੈਸੇ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਆ ਨਾ, ਉਹ 'ਚ ਸਭ ਕੁਝ ਤੈਅ ਆ। ਜੀ। ਡੰਗਰ ਮਰ ਜੂ, ਬੰਦਾ ਮਰ ਜੂ, ਫਸਲ ਮਰ ਜੂ। ਅਜੇ ਤੱਕ ਮੈਨੂੰ ਮੁੱਖ ਮੰਤਰੀ ਸਾਹਿਬ ਤੱਕ ਕਿਤੇ ਨਹੀਂ, ਪਹਿਲੋਂ ਪਿਛਲੀਆਂ ਬਾਈਟਾਂ 'ਚ ਬੋਲਦੇ ਸੀਗੇ। ਹਾਂ। ਆ ਪਿਛਲੇ ਸਾਲ ਹੀ ਬੋਲਦੇ, ਕਹਿੰਦੇ ਪਿਛਲੀ ਸਰਕਾਰ ਨੂੰ ਪਤਾ ਨਹੀਂ, ਸਾਡੇ ਕੋਲ ਆਂਹਦੇ ਫੰਡ ਵਾਧੂ, ਮੈਂ ਸੈਂਟਰ ਕੋਲੋਂ ਮੰਗਾ। ਪਿਛਲੀ ਵਾਰੀ ਬੋਲਦੇ ਸੀ। ਤਾਂ ਭਈ ਇਹਨੂੰ ਵੰਡੋ ਫਿਰ, ਆ ਫਸਲ ਤਾਂ ਰਹੀ ਨਹੀਂ ਹੁਣ ਗਾਂਹ। ਇਹਨਾਂ ਕਈ ਥਾਵਾਂ ਤੇ ਦਰਿਆ ਨੇ ਨਾ ਜ਼ਿਆਦਾ ਜ਼ੋਰ ਮਾਰਨਾ, ਉੱਥੇ ਮਿੱਟੀ ਰੇਤ ਵੀ ਆ ਵੜਨੀ ਆ।
ਬਿਲਕੁਲ, ਰੇਤਾ
ਤੇ ਕਣਕ ਨਹੀਂ ਬੀਜੀ ਜਾਣੀ।
ਕਣਕ ਨਹੀਂ ਬੀਜੀ ਜਾਣੀ, ਭਲ ਪੈ ਗਈ ਦੀ ਆ ਬਹੁਤ।
ਉਹ ਭਲ ਵੀ ਪੈ ਗਈ ਆ, ਉਸ ਕਰਕੇ ਵੀ ਇਹਨਾਂ ਦੀ ਬਾਂਹ ਫੜੀ ਜਾਵੇ। ਮੈਨੂੰ ਲੱਗਦਾ ਵੀ ਇਹ ਜਾਣ ਬੁੱਝ ਕੇ ਇੱਕ ਗਿਣੀ ਮਿੱਥੀ ਸਾਜ਼ਿਸ਼ ਨਾਲ ਪਾਣੀ ਰੋਕ ਕੇ ਲਿਆਂਦਾ ਗਿਆ, ਫਲੱਡ ਆ। ਜਿੱਦਾਂ ਕਹਿੰਦੇ ਵੀ ਅਸੀਂ ਤੇ ਕਹਿਣ ਡਏ ਹਾਂ ਵੀ ਬੰਨ੍ਹ ਬੰਨ੍ਹੀਏ।
ਡੈਮ।
ਹਾਂ, ਤੇ ਫਿਰ ਉਹਦੇ 'ਚ ਕੀ ਲੱਗਦਾ ਸੀ?
ਜੋ ਟੁੱਟ ਗਿਆ ਫਿਰ ਬੰਨ੍ਹ ਦੋ।
ਤੇ ਅੱਗੇ ਸਾਲ ਬਾਅਦ ਮਿੱਟੀ ਪੈਂਦੀ ਹੁੰਦੀ ਸੀ, ਹੁਣ 10-10 ਸਾਲ ਹੋ ਗਏ ਮਿੱਟੀ ਕਾਗਜ਼ੀ ਪੈ ਗਈ, ਕੋਈ ਕਿਹੜੇ ਸਾਲ ਤੱਕ ਧੂਸੀ ਤੇ ਮਿੱਟੀ ਅਜੇ ਤੱਕ ਨਹੀਂ ਪਈ ਐ, ਅਸੀਂ ਵੇਖੀ ਐ, 10 ਸਾਲ ਤੋਂ ਵੇਖਿਆ।
ਨਲਾਇਕੀ ਹੈ, ਠੀਕ ਹੈ, ਮਤਲਬ ਉਹ ਮੈਂ
ਹਾਂਜੀ।
ਇਹ ਜਿੰਨਾ ਵੀ ਇਲਾਕਾ ਨਾ, ਇਹ ਗੋਭੀ ਦਾ ਵਾ।
ਜੀ।
ਇਹਦੇ ਤੇ ਇਹ 75 ਤੋਂ 80 ਹਜ਼ਾਰ ਰੁਪਏ ਦਾ ਠੇਕਾ ਵਾ। ਤੇ 25 ਤੋਂ 30 ਹਜ਼ਾਰ ਹੁਣ ਤੱਕ ਖਰਚਾ ਜਿਹੜਾ ਇਹਦੇ ਤੇ ਆ ਗਿਆ ਵਾ। ਯਾਨੀ ਕਿ 1 ਲੱਖ 10-10 ਹਜ਼ਾਰ ਰੁਪਈਆ ਇਹ ਹਰ ਇੱਕ ਪੈਲੀ ਤੇ ਖਰਚਾ ਉਹ ਚੜ੍ਹ ਗਿਆ।
ਤੇ ਬੰਦਾ ਉੱਠੂ ਕਦੋਂ ਵਿਚਾਰਾ? ਕਈਆਂ ਨੇ ਠੇਕੇ ਤੇ ਲਈ ਹੋਣੀ ਆ ਨਾ।
ਸਾਰਿਆਂ ਠੇਕੇ ਤੇ ਲਈਆਂ ਨੇ, ਕਿਸੇ ਜ਼ਿਮੀਂਦਾਰ ਕੋਲ, ਕਿਸੇ ਕੋਲ 1 ਕਿੱਲਾ, ਕਿਸੇ ਕੋਲ 2 ਕਿੱਲੇ। ਹਾਂ। ਸਾਰਿਆਂ ਜਿਵੇਂ ਠੇਕੇ ਤੇ ਹੀ ਲਈਆਂ ਨੇ ਤੇ ਇਹ ਸਾਰੀ ਗੋਭੀ ਆ।
ਸੋ ਇੱਕ ਵਾਰੀ ਤਾਂ ਇਹ ਲੜਾਈ ਵੀ ਲੜਨਗੀਆਂ ਕਿਸਾਨ ਯੂਨੀਅਨਾਂ ਤੁਹਾਡੇ ਤੇ, ਪਰ ਇੱਕ ਵਾਰੀ ਆਪਾਂ ਜਿਹੜਾ ਹੈਗਾ ਬੰਦਿਆਂ ਨੂੰ ਬਚਾਉਣ ਵਾਸਤੇ ਉਹ ਲੜ ਗਏ, ਕਿਉਂਕਿ ਅੱਜ ਦੇ ਦੋ ਚਾਰ ਫਿਰ ਅਗਲਾ ਕਹਿੰਦਾ ਸਿਆਸਤ ਕਰਦੇ ਆ, ਪਰ ਉਦੋਂ ਬਾਅਦ ਜਿਹੜਾ ਹੈਗਾ ਬਹੁਤ। ਆਖਰ ਤੇ ਤੁਸੀਂ ਕੀ ਕਹੋਗੇ ਜੀ?
ਨਹੀਂ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਇੱਧਰ ਪਤਾ ਲੱਗ ਕੇ, ਜਿਵੇਂ ਇੱਧਰ ਪਿੰਡ ਹਰੂਵਾਲ ਆ, ਸਾਧਾਂਵਾਲੀ ਆ, ਹੋਰ ਪੱਖੋਕੇ ਆ, ਇੱਧਰ ਪਿੰਡਾਂ 'ਚ ਜਾਂ ਜੌੜੀਆਂ ਤੋਂ ਅੱਗੇ ਵੀ ਪਿੰਡ ਹੋ ਸਕਦੇ ਪਰਲੇ ਬੰਨੇ।
ਨਾਲ ਲੱਗ ਸਾਰਾ ਜੀ।
ਇਹ ਇੱਧਰ ਪਤਾ ਕਰਕੇ ਜਦੋਂ ਕੋਈ ਬੰਦਾ ਤਾਂ ਪਹਿਲਾਂ ਜਾਣਕਾਰੀ ਲਏ, ਫਿਰ ਜ਼ਰੂਰਤਮੰਦ ਤੱਕ ਆਪਣਾ ਸਮਾਨ ਲੈ ਕੇ ਜਾਏ।
ਫੇਰ ਜਾਏ, ਨਹੀਂ ਤੇ ਇਹ
ਕਾਦੀਆਂ ਦਾ ਵੀ ਬਹੁਤ ਬੁਰਾ ਹਾਲ ਜੇ।
ਕਾਦੀਆਂ ਬਹੁਤ,
ਕਾਦੀਆਂ ਬਹੁਤ ਕੰਮ ਖਰਾਬ ਜੇ।
ਠੀਕ।
ਕਾਦੀਆਂ, ਚਲੋ ਧੰਨਵਾਦ ਜੀ।
ਦਾਣੇ ਦੀ ਪਾਈ।